ਬਾਈ ਦੇ ਲਈ ਇੱਕ ਵਾਰੀ ਅਰਦਾਸ ਕਰੀਏ, ਕਿਉਂਕਿ ਅ, ਬਹੁਤ ਦੁੱਖ ਲੱਗਿਆ ਜਦੋਂ ਪਤਾ ਚੱਲਿਆ ਕਿ ਰਾਜਵੀਰ ਜਵੰਦਾ ਬਾਈ ਦਾ ਐਕਸੀਡੈਂਟ ਹੋਇਆ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬਾਈ ਜੀ ਦੀ ਜਿਹੜੀ ਸਿਹਤ ਹੈ, ਹਾਲੇ ਉਸ ਦਾ ਕੋਈ ਅਪਡੇਟ ਬਾਹਰ ਨਹੀਂ ਆਇਆ, ਪਰ ਅ, ਸਿਰ ਦੀ ਸੱਟ ਦੱਸੀ ਜਾ ਰਹੀ ਲੱਗੀ ਹੈ, ਨਾਜ਼ੁਕ ਜਿਹੜੀ ਹਾਲਾਤ ਜ਼ਰੂਰ ਹੈਗੇ ਨੇ, ਪਰ ਤੁਹਾਡੀ ਅਰਦਾਸ, ਤੁਹਾਡੀ ਮਾਲਕ ਅੱਗੇ ਕੀਤੀ ਬੇਨਤੀ ਜ਼ਰੂਰ ਬਾਈ ਦੇ ਨਾਲ ਅ, ਚੱਲੇਗੀ। ਤਾਂ ਬਾਈ ਰਾਜਵੀਰ, ਜਿਨ੍ਹਾਂ ਨੇ ਹਮੇਸ਼ਾ ਸਾਫ਼ ਸੁਥਰੀ ਗਾਇਕੀ ਗਾਈ ਹੈ, ਚਾਹੇ ਉਹ ਧੀਆਂ ਦੇ ਨਾਲ ਜੁੜਿਆ ਸ- ਗਾਣੇ ਹੋਣ, ਸਕੂਨ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਤੇ ਫੋਕ ਗਾਇਕੀ ਦੇ ਵਿੱਚੋਂ ਗੋਲਡ ਮੈਡਲ ਉਹਨਾਂ ਨੇ ਛੋਟੀ ਉਮਰ 'ਚ, ਤੇ ਆਪਣੀ ਜਿਹੜੀ ਵੱਖਰੀ ਟਰਬਨ ਦੀ ਪਛਾਣ, ਜਿਹੜੀ ਅਸੀਂ ਕਹਿ ਦਿੰਦੇ ਹਾਂ ਸਾਡੇ ਪੰਜਾਬੀ ਪੰਜਾਬੀ ਹੋਣ ਦਾ ਜਿਹੜਾ ਮਾਣ ਹੈਗਾ, ਉਸ ਨੂੰ ਬਰਕਰਾਰ ਰੱਖਿਆ। ਕੁਲਵਿੰਦਰ ਬਿੱਲਾ ਜੀ ਹੋਰਾਂ ਨਾਲ, ਕੰਵਰ ਗਰੇਵਾਲ ਗਰੇਵਾਲ ਹੋਰਾਂ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਪਿਆਰ, ਉਹ ਹਸਪੀਟਲ ਵੀ ਪਹੁੰਚੇ, ਤੇ ਅਸੀਂ ਕਵਾਂਗੇ ਅਰਦਾਸ ਕਰੀਏ ਬਾਈ।